ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਾਬਾ ਜੀ, ਕੀ ਮਸਲਾ ਹੈ ਅੱਜ ਤੁਸੀਂ ਪਹੁੰਚੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਇਸ ਤਰ੍ਹਾਂ ਵੀ ਸਿੰਘਾਂ ਦਾ ਫੋਨ ਆਇਆ ਸੀਗਾ, ਫਤਿਹਗੜ੍ਹ ਰੋੜੀਆਂ ਰੋਡ ਜਿਹੜਾ ਵਾ, ਇੱਥੇ ਬਾਬਾ ਦੀਪ ਸਿੰਘ ਕਲੋਨੀ ਇੱਕ ਛੋਟੀ 8-9 ਸਾਲ ਦੀ ਬੱਚੀ, ਪ੍ਰਵਾਸੀ ਬੱਚੀ, ਉਹਦੇ ਨਾਲ ਇੱਕ 70-80 ਸਾਲ ਦੇ ਮਨੁੱਖ ਦੇ ਵੱਲੋਂ ਬਲਾਤਕਾਰ ਕੀਤਾ ਗਿਆ ਸੀ 2-3 ਦਿਨ ਪਹਿਲਾਂ। ਹੁਣ ਅੱਜ ਪਤਾ ਲੱਗਿਆ, ਪਤਾ ਲੱਗਣ ਤੋਂ ਬਾਅਦ ਜਿਹੜਾ ਵਾ ਪਰਿਵਾਰ ਆਪਣੇ ਬੱਚੀ ਨੂੰ ਲੈ ਕੇ ਸਿੰਘਾਂ ਨੂੰ ਨਾਲ, ਸਾਡੇ ਸਿੰਘ ਆਏ ਸੀਗੇ, ਥਾਣੇ ਆਏ ਸੀ, ਕਾਰਵਾਈ ਵਾਸਤੇ ਬੇਨਤੀ ਕੀਤੀ। ਮੈਂ ਸੱਚ ਤਾਂ ਇਹ ਆ ਵੀ ਪਹਿਲਾਂ ਨਹੀਂ ਸੁਣਵਾਈ ਹੋਈ ਤੇ ਉੱਚ ਅਧਿਕਾਰੀ ਨੇ ਇੱਥੋਂ ਦੇ ਅੰਮ੍ਰਿਤਸਰ ਸਾਹਿਬ ਦੇ ਡੀਸੀਪੀ ਸਾਹਿਬ ਨੇ, ਉਹਨਾਂ ਨਾਲ ਦਾਸ ਨੇ ਗੱਲ ਕੀਤੀ, ਸਤਿਕਾਰ ਸਹਿਤ ਉਹਨਾਂ ਨੇ ਗੱਲ ਨੂੰ ਸਮਝਿਆ ਤੇ ਸੁਣਿਆ। ਉਸੇ ਵੇਲੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਇੱਥੇ, ਉਹਨਾਂ ਨੂੰ ਤਾਕੀਦ ਕੀਤਾ, ਉਹਨਾਂ ਨੇ ਡਿਊਟੀ ਲਾਈ ਉਹਨਾਂ ਦੀ, ਤੇ ਹੁਣ ਜਿਹੜੀ ਬਣਦੀ ਕਾਰਵਾਈ ਦੋਸ਼ੀ ਦੇ ਉੱਤੇ ਆ ਉਹ ਹੋ ਰਹੀ ਹੈ, ਪਰਚਾ ਹੋ ਰਿਹਾ, ਦੋਸ਼ੀ ਗ੍ਰਿਫਤਾਰ ਕਰ ਲਿਆ ਗਿਆ ਵਾ ਤੇ ਉਹਦੇ ਤੇ ਜਿਹੜੀ ਸਖਤ ਜਿਹੜੀ ਧਾਰਾ ਬਣਦੀ ਆ ਪੋਸਕੋ ਅਧੀਨ ਜਿਹੜਾ ਵਾ ਉਹ ਅਸੀਂ ਮੰਗ ਕੀਤੀ ਹੈ ਕਿ ਪਰਚਾ ਜਿਹੜਾ ਉੱਤੇ ਦੋਸ਼ੀ ਤੇ ਹੋਵੇ।
ਬਾਬਾ ਜੀ, ਇਹ ਇਹਦਾ ਜਿਹੜਾ ਕਾਨੂੰਨ ਹੈ, ਇਸੇ ਮਾਮਲੇ 'ਚ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਇੱਦਾਂ ਕੋਈ ਲੜਕੇ ਨਾਲ
ਕਾਨੂੰਨ ਦਾ ਜੇ ਤੁਸੀਂ ਸਾਡੀ ਖਾਲਸਾਈ ਰਵਾਇਤ ਦੀ ਗੱਲ ਕਰਦੇ ਹੋ ਤੇ ਉਹ ਕਾਨੂੰਨ ਤੇ ਸਿੱਧਾ ਸਪਸ਼ਟ ਆ ਕਿ ਜਿਹੜਾ ਵੀ ਕੋਈ ਇੱਦਾਂ ਦਾ ਪਾਪ ਕਰਦਾ ਉਹਦੀ ਧੌਣ ਲਾਹੀ ਜਾਵੇ, ਕਿਉਂਕਿ ਹਰ ਇੱਕ ਅਸੀਂ ਵੀ ਧੀਆਂ ਵਾਲੇ ਆ, ਅਸੀਂ ਨਾਮ ਹੀ ਧੀਆਂ ਵਾਲੇ ਹੋਈਏ, ਇੱਕ ਸਿੱਖ ਹੋਣ ਦੇ ਨਾਤੇ, ਗੁਰੂ ਦਾ ਸਿੱਖ ਨਾਤੇ ਹੋਣ ਸਾਡਾ ਫਰਜ਼ ਬਣਦਾ ਵੀ ਅਸੀਂ ਇਹ ਮੰਗ ਤਾਂ ਰੱਖ ਰਹੇ ਹਾਂ, ਕਿਉਂਕਿ ਗੁਰੂ ਸਾਹਿਬ ਦਾ ਹੁਕਮ ਤਾਂ ਇਹੀ ਹੈ ਨਾ ਕਿ ਜਿਹੜਾ ਕੋਈ ਜ਼ੁਲਮ ਇਸ ਤਰ੍ਹਾਂ ਦਾ ਕਰਦਾ, ਕੋਈ ਪਾਪ ਇਸ ਤਰ੍ਹਾਂ ਦਾ ਕਰਦਾ ਤੇ ਉਹਨਾਂ ਕੋਲ ਰਵਾਇਤ ਨਹੀਂ ਹੋਣੀ ਚਾਹੀਦੀ। ਪਰ ਚਲੋ ਇੱਕ ਸਿਸਟਮ ਦੇ ਵਿੱਚ ਬੈਠੇ ਆ, ਇਸ ਕਰਕੇ ਪੋਸਕੋ ਦਾ ਜਿਹੜਾ ਹੁਣ ਬਣਿਆ ਵਾ ਕਾਨੂੰਨ, ਉਹਦੇ ਵਿੱਚ ਮਾਈਨਰ ਬੱਚੀਆਂ ਨਾਲ ਜੇ ਕਿਸ ਤਰ੍ਹਾਂ ਦਾ ਕੁਝ ਹੁੰਦਾ, ਜਿਵੇਂ ਲੰਘੇ ਦਿਨ ਅਸੀਂ ਦੇਖਿਆ ਸੀਗਾ ਕਿ ਇੱਕ ਬੱਚੀ ਨਾਲ ਛੇੜਛਾੜ ਹੋਈ ਸੀ, ਉਸ ਬੰਦੇ ਦੇ ਉੱਤੇ ਵੀ ਪੋਸਕੋ ਦੇ ਅਧੀਨ ਪਰਚਾ ਹੋਇਆ ਸੀ। ਸੋ ਇਹਦੇ ਵਿੱਚ ਵੀ ਅਸੀਂ ਇਹੀ ਡਿਮਾਂਡ ਰੱਖੀ ਹੈ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਕਿਹਾ ਗਿਆ ਕਿ ਪੋਸਕੋ ਦੇ ਅਧੀਨ ਜਿਹੜਾ ਪਰਚਾ ਹੋਊਗਾ।
ਅਗਰ ਬਾਬਾ ਨਾ ਮਸਲਾ ਹੱਲ ਹੋਇਆ ਤਾਂ ਫਿਰ ਕੀ ਨਾ?
ਬੈਠੇ ਆ ਡਿਊਟੀ ਤੇ ਆਪਣੀ ਤੇ ਜੀ, ਤੇ ਗੁਰੂ ਸਾਹਿਬ ਜਿੱਦਾਂ ਹੁਕਮ ਕਰਨਗੇ, ਸੇਵਾ ਲੈਣਗੇ, ਕਰ ਲਾਂਗੇ ਜੀ।
ਸਾਡੇ ਕੋਲ 12-12, 13-13 ਸਾਲ ਦੀਆਂ ਬੱਚੀਆਂ ਪਲ ਕੇ ਅੱਜ ਜਾਣੀ ਕਿ ਜਵਾਨ ਹੋ ਕੇ ਵਿਆਹ ਕਰਾ ਕੇ ਆਪਣੇ ਬੱਚਿਆਂ ਦੀਆਂ ਮਾਲਕ ਬਣੀਆਂ ਆ। ਅਸੀਂ ਅਜੇ ਮੁੰਡੇ ਖੁੰਡੇ ਇਦਾਂ ਦੇ ਆ, ਇਸ ਬੁੱਢੇ ਨੇ, ਬਜ਼ੁਰਗ ਨੇ ਬਹੁਤ ਗੰਦੀ ਹਰਕਤ ਕੀਤੀ ਆ, ਉਹ ਵੀ 9 ਸਾਲ ਦੀ ਬੇਟੀ ਦੇ ਨਾਲ। ਅਗਰ ਜੇ ਇੱਥੋਂ ਚੌਂਕੀ ਵਿੱਚੋਂ ਛੁੱਟ ਗਿਆ ਤੇ ਅਸੀਂ ਮਹੱਲੇ ਵਿੱਚ ਇਹਨੂੰ ਨਹੀਂ ਛੱਡਾਂਗੇ, ਚਾਹੇ ਜੋ ਮਰਜ਼ੀ ਹੋ ਜਾਏ, ਚਾਹੇ ਸਾਡੇ ਤੇ ਪਰਚੇ ਕਿਉਂ ਨਾ ਪੈਂਦੇ ਹੋਣ ਭਾਵੇਂ।
ਜ਼ਿੰਮੇਵਾਰ ਚੌਂਕੀ ਵਾਲੇ ਹੋਣਗੇ।
ਉਹਦੇ ਜ਼ਿੰਮੇਵਾਰ ਇਹ ਸਟਾਫ ਹੋਊਗਾ, ਪੰਜਾਬ ਪੁਲਿਸ ਇਹਨਾਂ ਦਾ।
ਬਾਬੇ ਵੱਲੋਂ ਜੋ ਕਿ ਬਜ਼ੁਰਗ ਹੈ, ਉਹਦੇ ਵੱਲੋਂ ਇੱਕ ਸ਼ਰਮਨਾਕ ਜਿਹੜੀ ਕਿ ਘਟਨਾ ਕੀਤੀ ਗਈ ਹੈ। ਸੋ ਸਾਡੇ ਨਾਲ ਮੌਜੂਦ ਨੇ ਸ਼੍ਰੀ ਗੁਰੂ ਰੰਧਾਵਾ ਸਿੰਘ ਸਾਹਿਬ ਦੇ ਉੱਤੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਇਹ ਸਾਰਾ ਮਸਲਾ ਹੈ।
ਇੱਧਰ, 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 ਇੱਧਰ। ਬਣਾਓ, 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 ਬਣਾਓ।
ਸਰ, ਕੀ ਮਸਲਾ ਜੀ? ਹਾਂਜੀ ਸਰ, ਥੋੜਾ ਜਿਹਾ ਦੱਸ ਦਿਓ।
ਸਰ, ਥੋੜਾ ਜਿਹਾ ਦੱਸੋ ਕੀ ਮਾਮਲਾ ਜੀ?
ਸਰ, ਕੀ ਕਹਿਣਾ ਚਾਹੋਗੇ ਜੀ? ਮਾਮਲੇ ਨੂੰ ਕੀ ਕਹਿਣਾ ਚਾਹੋਗੇ?